ਸੋ ਤਸਵੀਰਾਂ ਪਿੰਡ ਬੋਲੀ ਦੇ ਲਾਗੇ ਦੀਆਂ ਨੇ, ਜਿੱਥੇ ਕਿ ਰੇਲਵੇ ਸਟੇਸ਼ਨ ਲਾਗੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਗੱਡੀ ਫੋਰਚੂਨਰ ਆ ਜੋ ਕਿ ਹਾਦਸਾਗ੍ਰਸਤ ਹੋਈ ਸੀ। ਸਭ ਤੋਂ ਪਹਿਲਾਂ ਜਿਸਨੇ ਬ੍ਰੇਕ ਲੱਗਣ ਕਰਕੇ ਜਿਹੜੀ ਬੱਸ ਸੀ ਉਹਦੇ ਵਿੱਚ ਵੱਜੀ ਤੇ ਉਸ ਤੋਂ ਬਾਅਦ ਡੀਐਸਪੀ ਰਾਜਾ ਸਾਂਸੀ ਇੰਦਰਜੀਤ ਸਿੰਘ ਦੀ ਜਿਹੜੀ ਥਾਰ ਗੱਡੀ ਸੀਗੀ ਉਹ ਇਸ ਬੱਸ ਦੇ ਵਿੱਚ ਵੱਜੀ ਔਰ ਜਿਸ ਦੇ ਨਾਲ ਜਿਹੜਾ ਗੱਡੀਆਂ ਦਾ ਤੇ ਕਾਫੀ ਨੁਕਸਾਨ ਹੋ ਗਿਆ। ਨਾਲ ਨਾਲ ਦੱਸੀਏ ਕਿ ਕੁਝ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਜਿਹੜੀ ਸੂਚਨਾ ਔਰ ਹਲਕੀਆਂ ਜਿਹੜੀਆਂ ਸੱਟਾਂ ਨੇ ਉਹ ਵੀ ਲੱਗਣ ਦੀ ਜਿਹੜੀ ਸੰਭਾਵਨਾ ਜਿਹੜੀ ਹੈ ਜਤਾਈ ਜਾ ਰਹੀ ਹੈ। ਔਰ ਨਾਲ ਨਾਲ ਜੇ ਗੱਲ ਕਰੀਏ ਤਾਂ ਜਿਹੜੀ ਥਾਰ ਗੱਡੀ ਸੀ ਉਸ ਦੇ ਏਅਰ ਬੈਗ ਖੁੱਲ ਗਏ, ਜਿਸ ਦੇ ਨਾਲ ਨੁਕਸਾਨ ਹੋਣੋਂ ਤਾਂ ਬਚ ਗਿਆ ਪਰ ਥੋੜੀ ਬਹੁਤੀ ਸੱਟਾਂ ਜਿਹੜੀਆਂ ਲੱਗਣ ਦੀ ਜਿਹੜੀ ਸੂਚਨਾ। ਤਸਵੀਰਾਂ 'ਚ ਤੁਸੀਂ ਉਹ ਬੱਸ ਦੇਖ ਰਹੇ ਹੋ ਔਰ ਦੱਸ ਦਈਏ ਕਿ ਇਸ ਦਾ ਕਾਰਨ ਸੀ ਕਿ ਜਿਹੜਾ ਇੱਕ ਟੋਇਆ ਇੱਕਦਮ ਅੱਗੇ ਆ ਜਾਂਦਾ ਹੈ ਔਰ ਤਸਵੀਰਾਂ 'ਚ ਤੁਸੀਂ ਸ਼ੀਸ਼ਾ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਿਲ ਰਿਹਾ, ਇੱਕਦਮ ਟੋਇਆ ਆਉਂਦਾ ਜਿਸ ਕਰਕੇ ਕਾਫਲਾ ਅਗਲੀ ਗੱਡੀ ਜਿਹੜੀ ਆ ਉਹ ਬ੍ਰੇਕ ਲਗਾ ਦਿੰਦੀ ਆ ਤੇ ਇੱਕ ਤੋਂ ਇੱਕ ਕਰਕੇ ਪਹਿਲਾਂ ਫੋਰਚੂਨਰ ਗੱਡੀ ਜਿਹੜੀ ਉਹਦੇ 'ਚ ਬੱਸ ਵੱਜਦੀ ਆ ਤਾਂ ਫਿਰ ਪਿੱਛੋਂ ਆ ਰਹੀ ਥਾਰ ਜਿਹੜੀ ਆ ਉਹ ਬੱਸ ਦੇ ਵਿੱਚ ਵੱਜਦੀ ਆ। SHO ਸਾਡੇ ਨਾਲ ਹੈ। ਸਰ, ਕੀ ਗੱਲ ਹੋਈ ਸੀ ਸਾਰੀ?
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਹੜ੍ਹ ਪੀੜਤ ਇਲਾਕੇ ਦਾ ਇੱਧਰ ਦੌਰਾ ਕਰਨ ਵਾਸਤੇ ਆਏ ਸੀ ਪਿੰਡ ਬੌਲੀ, ਤੇ ਉਹ ਕਾਨਵਾਈ ਜਾ ਰਹੀ ਸੀ ਤੇ ਯਕਦਮ ਅੱਗੇ ਖੱਡਾ ਆ ਜਾਣ ਕਾਰਨ ਜਦੋਂ ਬ੍ਰੇਕਾਂ ਲੱਗੀਆਂ ਤੇ ਉਹ ਫੋਰਚੂਨਰ ਗੱਡੀ ਵਿੱਚ ਸਾਡੀ ਜਿਹੜੀ ਬੱਸ ਜਿਹੜੀ ਉਹ ਟਕਰਾ ਗਈ ਤੇ ਬੱਸ ਵਿੱਚ ਸਾਡੇ ਡੀਐਸਪੀ ਸਾਹਿਬ ਦੀ ਜਿਹੜੀ ਥਾਰ ਗੱਡੀ ਤੇ ਗੱਡੀਆਂ ਨੁਕਸਾਨ ਹੋਇਆ।
ਸਰ, ਕਿੰਨਾ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਾਕੀ
ਕੋਈ ਸੱਟ ਵੇਟ ਵੀ ਲੱਗੀ ਕਿਸੇ ਨੂੰ?
ਨਹੀਂ, ਬਚਾਇਆ ਸਾਡੇ ਡੀਐਸਪੀ ਸਾਹਿਬ ਥੋੜੀ ਬਾਂਹ ਤੇ ਚੋਟ ਲੱਗੀ ਹੈ ਮਾਮੂਲੀ ਤੇ ਬਾਕੀ ਬਚਾਈ ਆ। ਗੱਡੀਆਂ ਦਾ ਥੋੜਾ ਨੁਕਸਾਨ ਹੋਇਆ ਦੋਨਾਂ ਤਿੰਨਾਂ ਗੱਡੀਆਂ ਦਾ।
ਫੋਰਚੂਨਰ ਗੱਡੀ ਚਲਾ ਰਹੇ ਵੀਰ ਸੁਖਬੀਰ ਵੀ ਸਾਡੇ ਨਾਲ ਹੈ। ਭਾਜੀ, ਕੀ ਗੱਲ ਹੋਈ ਸੀ? ਤੁਸੀਂ ਗੱਡੀ ਚਲਾ ਰਹੇ ਸੀ ਫੋਰਚੂਨਰ, ਕੀ ਗੱਲ ਹੋਈ?
ਨਹੀਂ, ਗੱਡੀ ਦੂਜਾ ਮੁੰਡਾ ਚਲਾਉਣਾ ਸੀ, ਪਿੱਛੇ ਬੈਠੇ ਆ ਤੇ ਅਗਲੇ ਬੰਨੇ ਕਾਫਲਾ ਰੁਕਿਆ, ਸਾਡੀ ਗੱਡੀ ਬਿਲਕੁਲ ਰੁਕ ਗਈ। ਪਿੱਛੋਂ ਬੱਸ ਆਉਂਦੀ ਹੈ ਤੇ ਬੱਸ ਨੇ ਬ੍ਰੇਕ ਨਹੀਂ ਲਾਈ ਤੇ ਵੱਜ ਗਈ।
ਸੋ ਇਹ ਤਸਵੀਰਾਂ ਤੁਸੀਂ ਬੌਲੀ ਪਿੰਡ ਦੀਆਂ ਦੇਖ ਰਹੇ ਹੋ ਕਿ ਜਿੱਥੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀਗਾ ਔਰ ਗੱਡੀਆਂ ਇੱਕਦਮ ਹਾਦਸਾਗ੍ਰਸਤ ਹੋ ਜਾਂਦੀਆਂ ਨੇ ਬ੍ਰੇਕ ਲੱਗਣ ਦੇ ਕਰਕੇ, ਕਿਉਂਕਿ ਖੱਡਾ ਆ ਗਿਆ ਤਾਂ ਬ੍ਰੇਕ ਲਗਾਉਣ ਦੇ ਨਾਲ ਇੱਕ ਤੋਂ ਇੱਕ ਬਾਅਦ ਜਿਹੜੀ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਨੁਕਸਾਨ ਹੋਇਆ। ਰਮਦਾਸ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ। ਸੋ ਤਸਵੀਰਾਂ ਪਿੰਡ ਬੋਲੀ ਦੇ ਲਾਗੇ ਦੀਆਂ ਨੇ, ਜਿੱਥੇ ਕਿ ਰੇਲਵੇ ਸਟੇਸ਼ਨ ਲਾਗੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਗੱਡੀ ਫੋਰਚੂਨਰ ਆ ਜੋ ਕਿ ਹਾਦਸਾਗ੍ਰਸਤ ਹੋਈ ਸੀ। ਸਭ ਤੋਂ ਪਹਿਲਾਂ ਜਿਸਨੇ ਬ੍ਰੇਕ ਲੱਗਣ ਕਰਕੇ ਜਿਹੜੀ ਬੱਸ ਸੀ ਉਹਦੇ ਵਿੱਚ ਵੱਜੀ ਤੇ ਉਸ ਤੋਂ ਬਾਅਦ ਡੀਐਸਪੀ ਰਾਜਾ ਸਾਂਸੀ ਇੰਦਰਜੀਤ ਸਿੰਘ ਦੀ ਜਿਹੜੀ ਥਾਰ ਗੱਡੀ ਸੀਗੀ ਉਹ ਇਸ ਬੱਸ ਦੇ ਵਿੱਚ ਵੱਜੀ ਔਰ ਜਿਸ ਦੇ ਨਾਲ ਜਿਹੜਾ ਗੱਡੀਆਂ ਦਾ ਤੇ ਕਾਫੀ ਨੁਕਸਾਨ ਹੋ ਗਿਆ। ਨਾਲ ਨਾਲ ਦੱਸੀਏ ਕਿ ਕੁਝ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਜਿਹੜੀ ਸੂਚਨਾ ਔਰ ਹਲਕੀਆਂ ਜਿਹੜੀਆਂ ਸੱਟਾਂ ਨੇ ਉਹ ਵੀ ਲੱਗਣ ਦੀ ਜਿਹੜੀ ਸੰਭਾਵਨਾ ਜਿਹੜੀ ਹੈ ਜਤਾਈ ਜਾ ਰਹੀ ਹੈ। ਔਰ ਨਾਲ ਨਾਲ ਜੇ ਗੱਲ ਕਰੀਏ ਤਾਂ ਜਿਹੜੀ ਥਾਰ ਗੱਡੀ ਸੀ ਉਸ ਦੇ ਏਅਰ ਬੈਗ ਖੁੱਲ ਗਏ, ਜਿਸ ਦੇ ਨਾਲ ਨੁਕਸਾਨ ਹੋਣੋਂ ਤਾਂ ਬਚ ਗਿਆ ਪਰ ਥੋੜੀ ਬਹੁਤੀ ਸੱਟਾਂ ਜਿਹੜੀਆਂ ਲੱਗਣ ਦੀ ਜਿਹੜੀ ਸੂਚਨਾ। ਤਸਵੀਰਾਂ 'ਚ ਤੁਸੀਂ ਉਹ ਬੱਸ ਦੇਖ ਰਹੇ ਹੋ ਔਰ ਦੱਸ ਦਈਏ ਕਿ ਇਸ ਦਾ ਕਾਰਨ ਸੀ ਕਿ ਜਿਹੜਾ ਇੱਕ ਟੋਇਆ ਇੱਕਦਮ ਅੱਗੇ ਆ ਜਾਂਦਾ ਹੈ ਔਰ ਤਸਵੀਰਾਂ 'ਚ ਤੁਸੀਂ ਸ਼ੀਸ਼ਾ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਿਲ ਰਿਹਾ, ਇੱਕਦਮ ਟੋਇਆ ਆਉਂਦਾ ਜਿਸ ਕਰਕੇ ਕਾਫਲਾ ਅਗਲੀ ਗੱਡੀ ਜਿਹੜੀ ਆ ਉਹ ਬ੍ਰੇਕ ਲਗਾ ਦਿੰਦੀ ਆ ਤੇ ਇੱਕ ਤੋਂ ਇੱਕ ਕਰਕੇ ਪਹਿਲਾਂ ਫੋਰਚੂਨਰ ਗੱਡੀ ਜਿਹੜੀ ਉਹਦੇ ਚ ਬੱਸ ਵੱਜਦੀ ਆ, ਤਾਂ ਫਿਰ ਪਿੱਛੋਂ ਆ ਰਹੀ ਥਾਰ ਜਿਹੜੀ ਆ ਉਹ ਬੱਸ ਦੇ ਵਿੱਚ ਵੱਜਦੀ ਆ। SHO ਸਾਡੇ ਨਾਲ ਹੈ। ਸਰ, ਕੀ ਗੱਲ ਹੋਈ ਸੀ ਸਾਰੀ?
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਹੜ੍ਹ ਪੀੜਤ ਇਲਾਕੇ ਦਾ ਇੱਧਰ ਦੌਰਾ ਕਰਨ ਵਾਸਤੇ ਆਏ ਸੀ ਪਿੰਡ ਬੌਲੀ, ਤੇ ਉਹ ਕਾਨਵਾਈ ਜਾ ਰਹੀ ਸੀ। ਉਹ ਯਕਦਮ ਅੱਗੇ ਖੱਡਾ ਆ ਜਾਣ ਕਾਰਨ ਜਦੋਂ ਬ੍ਰੇਕਾਂ ਲੱਗੀਆਂ ਤੇ ਉਹ ਫੋਰਚੂਨਰ ਗੱਡੀ ਵਿੱਚ ਸਾਡੀ ਜਿਹੜੀ ਬੱਸ ਜਿਹੜੀ ਉਹ ਟਕਰਾ ਗਈ, ਤੇ ਬੱਸ ਵਿੱਚ ਸਾਡੇ ਡੀਐਸਪੀ ਸਾਹਿਬ ਦੀ ਜਿਹੜੀ ਥਾਰ ਗੱਡੀ ਤੇ ਗੱਡੀਆਂ ਨੁਕਸਾਨ ਹੋਇਆ।
ਸਰ, ਕਿੰਨਾ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਾਕੀ
ਕੋਈ ਸੱਟ ਵੇਟ ਵੀ ਲੱਗੀ ਕਿਸੇ ਨੂੰ?
ਨਹੀਂ, ਬਚਾਅ ਆ। ਸਾਡੇ ਡੀਐਸਪੀ ਸਾਹਿਬ ਥੋੜੀ ਬਾਂਹ ਤੇ ਚੋਟ ਲੱਗੀ ਆ ਮਾਮੂਲੀ, ਤੇ ਬਾਕੀ ਬਚਾਅ ਹੀ ਆ। ਗੱਡੀਆਂ ਦਾ ਥੋੜਾ ਨੁਕਸਾਨ ਹੋਇਆ ਦੋਨਾਂ ਤਿੰਨਾਂ ਗੱਡੀਆਂ ਦਾ।
ਫੋਰਚੂਨਰ ਗੱਡੀ ਚਲਾ ਰਹੇ ਵੀਰ ਸੁਖਬੀਰ ਵੀ ਸਾਡੇ ਨਾਲ ਹੈ। ਭਾਜੀ, ਕੀ ਗੱਲ ਹੋਈ ਸੀ? ਤੁਸੀਂ ਗੱਡੀ ਚਲਾ ਰਹੇ ਸੀ ਫੋਰਚੂਨਰ, ਕੀ ਗੱਲ ਹੋਈ?
ਨਹੀਂ, ਗੱਡੀ ਦੂਜਾ ਮੁੰਡਾ ਚਲਾਉਣਾ ਸੀ, ਪਿੱਛੇ ਬੈਠੇ ਆ ਤੇ ਅਗਲੇ ਬੰਨੇ ਕਾਫਲਾ ਰੁਕਿਆ, ਸਾਡੀ ਗੱਡੀ ਬਿਲਕੁਲ ਰੁਕ ਗਈ। ਪਿੱਛੋਂ ਬੱਸ ਆਉਂਦੀ ਹੈ ਤੇ ਬੱਸ ਨੇ ਬ੍ਰੇਕ ਨਹੀਂ ਲਾਈ ਤੇ ਵੱਜ ਗਈ।
ਸੋ ਇਹ ਤਸਵੀਰਾਂ ਤੁਸੀਂ ਬੌਲੀ ਪਿੰਡ ਦੀਆਂ ਦੇਖ ਰਹੇ ਹੋ ਕਿ ਜਿੱਥੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀਗਾ ਔਰ ਗੱਡੀਆਂ ਇੱਕਦਮ ਹਾਦਸਾਗ੍ਰਸਤ ਹੋ ਜਾਂਦੀਆਂ ਨੇ ਬ੍ਰੇਕ ਲੱਗਣ ਦੇ ਕਰਕੇ, ਕਿਉਂਕਿ ਖੱਡਾ ਆ ਗਿਆ ਤਾਂ ਬ੍ਰੇਕ ਲਗਾਉਣ ਦੇ ਨਾਲ ਇੱਕ ਤੋਂ ਇੱਕ ਬਾਅਦ ਜਿਹੜੀ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਨੁਕਸਾਨ ਹੋਇਆ। ਰਮਦਾਸ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ। ਸੋ ਤਸਵੀਰਾਂ ਪਿੰਡ ਬੌਲੀ ਦੇ ਲਾਗੇ ਦੀਆਂ ਨੇ, ਜਿੱਥੇ ਕਿ ਰੇਲਵੇ ਸਟੇਸ਼ਨ ਲਾਗੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਗੱਡੀ ਫੋਰਚੂਨਰ ਆ ਜੋ ਕਿ ਹਾਦਸਾਗ੍ਰਸਤ ਹੋਈ ਸੀ ਸਭ ਤੋਂ ਪਹਿਲਾਂ, ਜਿਸਨੇ ਬ੍ਰੇਕ ਲੱਗਣ ਕਰਕੇ ਜਿਹੜੀ ਬੱਸ ਸੀ ਉਹਦੇ ਵਿੱਚ ਵੱਜੀ ਤੇ ਉਸ ਤੋਂ ਬਾਅਦ ਡੀਐਸਪੀ ਰਾਜਾਸਾਂਸੀ ਇੰਦਰਜੀਤ ਸਿੰਘ ਦੀ ਜਿਹੜੀ ਥਾਰ ਗੱਡੀ ਸੀਗੀ ਉਹ ਇਸ ਬੱਸ ਦੇ ਵਿੱਚ ਵੱਜੀ ਔਰ ਜਿਸ ਦੇ ਨਾਲ ਜਿਹੜਾ ਗੱਡੀਆਂ ਦਾ ਤੇ ਕਾਫੀ ਨੁਕਸਾਨ ਹੋ ਗਿਆ। ਨਾਲ ਨਾਲ ਦੱਸੀਏ ਕਿ ਕੁਝ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਜਿਹੜੀ ਸੂਚਨਾ ਔਰ ਹਲਕੀਆਂ ਜਿਹੜੀਆਂ ਸੱਟਾਂ ਨੇ ਉਹ ਵੀ ਲੱਗਣ ਦੀ ਜਿਹੜੀ ਸੰਭਾਵਨਾ ਜਿਹੜੀ ਹੈ ਜਤਾਈ ਜਾ ਰਹੀ ਹੈ। ਔਰ ਨਾਲ ਨਾਲ ਜੇ ਗੱਲ ਕਰੀਏ ਤਾਂ ਜਿਹੜੀ ਥਾਰ ਗੱਡੀ ਸੀ ਉਸ ਦੇ ਏਅਰ ਬੈਗ ਖੁੱਲ ਗਏ, ਜਿਸ ਦੇ ਨਾਲ ਨੁਕਸਾਨ ਹੋਣੋਂ ਤਾਂ ਬਚ ਗਿਆ ਪਰ ਥੋੜੀ ਬਹੁਤੀ ਸੱਟਾਂ ਜਿਹੜੀਆਂ ਲੱਗਣ ਦੀ ਜਿਹੜੀ ਸੂਚਨਾ। ਤਸਵੀਰਾਂ 'ਚ ਤੁਸੀਂ ਉਹ ਬੱਸ ਦੇਖ ਰਹੇ ਹੋ ਔਰ ਦੱਸ ਦਈਏ ਕਿ ਇਸ ਦਾ ਕਾਰਨ ਸੀ ਕਿ ਜਿਹੜਾ ਇੱਕ ਟੋਇਆ ਇੱਕਦਮ ਅੱਗੇ ਆ ਜਾਂਦਾ ਹੈ ਔਰ ਤਸਵੀਰਾਂ 'ਚ ਤੁਸੀਂ ਸ਼ੀਸ਼ਾ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਿਲ ਰਿਹਾ, ਇੱਕਦਮ ਟੋਇਆ ਆਉਂਦਾ ਜਿਸ ਕਰਕੇ ਕਾਫਲਾ ਅਗਲੀ ਗੱਡੀ ਜਿਹੜੀ ਆ ਉਹ ਬ੍ਰੇਕ ਲਗਾ ਦਿੰਦੀ ਆ ਤੇ ਇੱਕ ਤੋਂ ਇੱਕ ਕਰਕੇ ਪਹਿਲਾਂ ਫੋਰਚੂਨਰ ਗੱਡੀ ਜਿਹੜੀ ਉਹਦੇ 'ਚ ਬੱਸ ਵੱਜਦੀ ਆ, ਤਾਂ ਫਿਰ ਪਿੱਛੋਂ ਆ ਰਹੀ ਥਾਰ ਜਿਹੜੀ ਆ ਉਹ ਬੱਸ ਦੇ ਵਿੱਚ ਵੱਜਦੀ ਆ। SHO ਸਾਡੇ ਨਾਲ ਹੈ। ਸਰ, ਕੀ ਗੱਲ ਹੋਈ ਸੀ ਸਾਰੀ?
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਹੜ੍ਹ ਪੀੜਤ ਇਲਾਕੇ ਦਾ ਇੱਧਰ ਦੌਰਾ ਕਰਨ ਵਾਸਤੇ ਆਏ ਸੀ ਪਿੰਡ ਬੌਲੀ, ਤੇ ਉਹ ਕਾਨਵਾਈ ਜਾ ਰਹੀ ਸੀ। ਉਹ ਯਕਦਮ ਅੱਗੇ ਖੱਡਾ ਆ ਜਾਣ ਕਾਰਨ ਜਦੋਂ ਬ੍ਰੇਕਾਂ ਲੱਗੀਆਂ ਤੇ ਉਹ ਫੋਰਚੂਨਰ ਗੱਡੀ ਵਿੱਚ ਸਾਡੀ ਜਿਹੜੀ ਬੱਸ ਜਿਹੜੀ ਉਹ ਟਕਰਾ ਗਈ, ਤੇ ਬੱਸ ਵਿੱਚ ਸਾਡੇ ਡੀਐਸਪੀ ਸਾਹਿਬ ਦੀ ਜਿਹੜੀ ਥਾਰ ਗੱਡੀ ਤੇ ਗੱਡੀਆਂ ਨੁਕਸਾਨ ਹੋਇਆ।
ਸਰ, ਕਿੰਨਾ ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਾਕੀ
ਕੋਈ ਸੱਟ ਵੇਟ ਵੀ ਲੱਗੀ ਕਿਸੇ ਨੂੰ?
ਨਹੀਂ, ਬਚਾਅ ਆ। ਸਾਡੇ ਡੀਐਸਪੀ ਸਾਹਿਬ ਥੋੜੀ ਬਾਂਹ ਤੇ ਚੋਟ ਲੱਗੀ ਆ ਮਾਮੂਲੀ, ਤੇ ਬਾਕੀ ਬਚਾਅ ਹੀ ਆ। ਗੱਡੀਆਂ ਦਾ ਥੋੜਾ ਨੁਕਸਾਨ ਹੋਇਆ ਦੋਨਾਂ ਤਿੰਨਾਂ ਗੱਡੀਆਂ ਦਾ।
ਫੋਰਚੂਨਰ ਗੱਡੀ ਚਲਾ ਰਹੇ ਵੀਰ ਸੁਖਬੀਰ ਵੀ ਸਾਡੇ ਨਾਲ ਹੈ। ਭਾਜੀ, ਕੀ ਗੱਲ ਹੋਈ ਸੀ? ਤੁਸੀਂ ਗੱਡੀ ਚਲਾ ਰਹੇ ਸੀ ਫੋਰਚੂਨਰ, ਕੀ ਗੱਲ ਹੋਈ?
ਨਹੀਂ, ਗੱਡੀ ਦੂਜਾ ਮੁੰਡਾ ਚਲਾਉਣਾ ਸੀ, ਪਿੱਛੇ ਬੈਠੇ ਆ ਤੇ ਅਗਲੇ ਬੰਨੇ ਕਾਫਲਾ ਰੁਕਿਆ, ਸਾਡੀ ਗੱਡੀ ਬਿਲਕੁਲ ਰੁਕ ਗਈ। ਪਿੱਛੋਂ ਬੱਸ ਆਉਂਦੀ ਹੈ ਤੇ ਬੱਸ ਨੇ ਬ੍ਰੇਕ ਨਹੀਂ ਲਾਈ ਤੇ ਵੱਜ ਗਈ।
ਸੋ ਇਹ ਤਸਵੀਰਾਂ ਤੁਸੀਂ ਬੌਲੀ ਪਿੰਡ ਦੀਆਂ ਦੇਖ ਰਹੇ ਹੋ ਕਿ ਜਿੱਥੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀਗਾ ਔਰ ਗੱਡੀਆਂ ਇੱਕਦਮ ਹਾਦਸਾਗ੍ਰਸਤ ਹੋ ਜਾਂਦੀਆਂ ਨੇ ਬ੍ਰੇਕ ਲੱਗਣ ਦੇ ਕਰਕੇ, ਕਿਉਂਕਿ ਖੱਡਾ ਆ ਗਿਆ ਤਾਂ ਬ੍ਰੇਕ ਲਗਾਉਣ ਦੇ ਨਾਲ ਇੱਕ ਤੋਂ ਇੱਕ ਬਾਅਦ ਜਿਹੜੀ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਨੁਕਸਾਨ ਹੋਇਆ। ਰਮਦਾਸ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ। ਸੋ ਤਸਵੀਰਾਂ ਪਿੰਡ ਬੌਲੀ ਦੇ ਲਾਗੇ ਦੀਆਂ ਨੇ, ਜਿੱਥੇ ਕਿ ਰੇਲਵੇ ਸਟੇਸ਼ਨ ਲਾਗੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਗੱਡੀ ਫੋਰਚੂਨਰ ਆ ਜੋ ਕਿ ਹਾਦਸਾਗ੍ਰਸਤ ਹੋਈ ਸੀ। ਸਭ ਤੋਂ ਪਹਿਲਾਂ ਜਿਸਨੇ ਬ੍ਰੇਕ ਲੱਗਣ ਕਰਕੇ ਜਿਹੜੀ ਬੱਸ ਸੀ ਉਹਦੇ ਵਿੱਚ ਵੱਜੀ ਤੇ ਉਸ ਤੋਂ ਬਾਅਦ ਡੀਐਸਪੀ ਰਾਜਾਸਾਂਸੀ ਇੰਦਰਜੀਤ ਸਿੰਘ ਦੀ ਜਿਹੜੀ ਥਾਰ ਗੱਡੀ ਸੀਗੀ ਉਹ ਇਸ ਬੱਸ ਦੇ ਵਿੱਚ ਵੱਜੀ ਔਰ ਜਿਸ ਦੇ ਨਾਲ ਜਿਹੜਾ ਗੱਡੀਆਂ ਦਾ ਤੇ ਕਾਫੀ ਨੁਕਸਾਨ ਹੋ ਗਿਆ। ਨਾਲ ਨਾਲ ਦੱਸੀਏ ਕਿ ਕੁਝ ਮੁਲਾਜ਼ਮ ਵੀ ਜ਼ਖਮੀ ਹੋਣ ਦੀ ਜਿਹੜੀ ਸੂਚਨਾ ਔਰ ਹਲਕੀਆਂ ਜਿਹੜੀਆਂ ਸੱਟਾਂ ਨੇ ਉਹ ਵੀ ਲੱਗਣ ਦੀ ਜਿਹੜੀ ਸੰਭਾਵਨਾ ਜਿਹੜੀ ਹੈ ਜਤਾਈ ਜਾ ਰਹੀ ਹੈ। ਔਰ ਨਾਲ ਨਾਲ ਜੇ ਗੱਲ ਕਰੀਏ ਤਾਂ ਜਿਹੜੀ ਥਾਰ ਗੱਡੀ ਸੀ ਉਸ ਦੇ ਏਅਰ ਬੈਗ ਖੁੱਲ ਗਏ, ਜਿਸ ਦੇ ਨਾਲ ਨੁਕਸਾਨ ਹੋਣੋਂ ਤਾਂ ਬਚ ਗਿਆ ਪਰ ਥੋੜੀ ਬਹੁਤੀ ਸੱਟਾਂ ਜਿਹੜੀਆਂ ਲੱਗਣ ਦੀ ਜਿਹੜੀ ਸੂਚਨਾ। ਤਸਵੀਰਾਂ 'ਚ ਤੁਸੀਂ ਉਹ ਬੱਸ ਦੇਖ ਰਹੇ ਹੋ ਔਰ ਦੱਸ ਦਈਏ ਕਿ ਇਸ ਦਾ ਕਾਰਨ ਸੀ ਕਿ ਜਿਹੜਾ ਇੱਕ ਟੋਇਆ ਇੱਕਦਮ ਅੱਗੇ ਆ ਜਾਂਦਾ ਹੈ ਔਰ ਤਸਵੀਰਾਂ 'ਚ ਤੁਸੀਂ ਸ਼ੀਸ਼ਾ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਖਿਲ ਰਿਹਾ, ਇੱਕਦਮ ਟੋਇਆ ਆਉਂਦਾ ਜਿਸ ਕਰਕੇ ਕਾਫਲਾ ਅਗਲੀ ਗੱਡੀ ਜਿਹੜੀ ਆ ਉਹ ਬ੍ਰੇਕ ਲਗਾ ਦਿੰਦੀ ਆ ਤੇ ਇੱਕ ਤੋਂ ਇੱਕ ਕਰਕੇ ਪਹਿਲਾਂ ਫੋਰਚੂਨਰ ਗੱਡੀ ਜਿਹੜੀ ਉਹਦੇ 'ਚ ਬੱਸ ਵੱਜਦੀ ਆ ਤਾਂ ਫਿਰ ਪਿੱਛੋਂ ਆ ਰਹੀ ਥਾਰ ਜਿਹੜੀ ਆ ਉਹ ਬੱਸ ਦੇ ਵਿੱਚ ਵੱਜਦੀ ਆ। SHO ਸਾਡੇ ਨਾਲ ਹੈ। ਸਰ, ਕੀ ਗੱਲ ਹੋਈ ਸੀ ਸਾਰੀ?
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਹੜ੍ਹ ਪੀੜਤ ਇਲਾਕੇ ਦਾ ਇੱਧਰ ਦੌਰਾ ਕਰਨ ਵਾਸਤੇ ਆਏ ਸੀ ਪਿੰਡ ਬੌਲੀ, ਤੇ ਉਹ ਕਾਨਵਾਈ ਜਾ ਰਹੀ ਸੀ ਤੇ ਯਕਦਮ ਅੱਗੇ ਖੱਡਾ ਆ ਜਾਣ ਕਾਰਨ ਜਦੋਂ ਬ੍ਰੇਕਾਂ ਲੱਗੀਆਂ ਤੇ ਉਹ ਫੋਰਚੂਨਰ ਗੱਡੀ ਵਿੱਚ ਸਾਡੀ ਜਿਹੜੀ ਬੱਸ ਜਿਹੜੀ ਉਹ ਟਕਰਾ ਗਈ ਤੇ ਬੱਸ ਵਿੱਚ ਸਾਡੇ ਡੀਐਸਪੀ ਸਾਹਿਬ ਦੀ ਜਿਹੜੀ ਥਾਰ ਗੱਡੀ ਤੇ ਗੱਡੀਆਂ ਨੁਕਸਾਨ ਹੋਇਆ।
ਸਰ, ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਬਾਕੀ
ਕੋਈ ਸੱਟ ਵੇਟ ਵੀ ਲੱਗੀ ਕਿਸੇ ਨੂੰ?
ਨਹੀਂ, ਬਚਾਅ ਆ। ਸਾਡੇ ਡੀਐਸਪੀ ਸਾਹਿਬ ਥੋੜੀ ਬਾਂਹ ਤੇ ਚੋਟ ਲੱਗੀ ਆ ਮਾਮੂਲੀ ਤੇ ਬਾਕੀ ਬਚਾਅ ਹੀ ਆ। ਗੱਡੀਆਂ ਦਾ ਥੋੜਾ ਨੁਕਸਾਨ ਹੋਇਆ ਦੋਨਾਂ ਤਿੰਨਾਂ ਗੱਡੀਆਂ ਦਾ।
ਫੋਰਚੂਨਰ ਗੱਡੀ ਚਲਾ ਰਹੇ ਵੀਰ ਸੁਖਬੀਰ ਵੀ ਸਾਡੇ ਨਾਲ ਹੈ। ਭਾਜੀ, ਕੀ ਗੱਲ ਹੋਈ ਸੀ? ਤੁਸੀਂ ਗੱਡੀ ਚਲਾ ਰਹੇ ਸੀ ਫੋਰਚੂਨਰ, ਕੀ ਗੱਲ ਹੋਈ?
ਨਹੀਂ, ਗੱਡੀ ਦੂਜਾ ਮੁੰਡਾ ਚਲਾਉਣਾ ਸੀ, ਪਿੱਛੇ ਬੈਠੇ ਆ ਤੇ ਅਗਲੇ ਬੰਨੇ ਕਾਫਲਾ ਰੁਕਿਆ, ਸਾਡੀ ਗੱਡੀ ਬਿਲਕੁਲ ਰੁਕ ਗਈ, ਪਿੱਛੋਂ ਬੱਸ ਆਉਂਦੀ ਹੈ ਤੇ ਬੱਸ ਨੇ ਬ੍ਰੇਕ ਨਹੀਂ ਲਾਈ ਤੇ ਵੱਜ ਗਈ।
ਸੋ ਇਹ ਤਸਵੀਰਾਂ ਤੁਸੀਂ ਬੌਲੀ ਪਿੰਡ ਦੀਆਂ ਦੇਖ ਰਹੇ ਹੋ ਕਿ ਜਿੱਥੇ ਸੁਖਬੀਰ ਬਾਦਲ ਦਾ ਕਾਫਲਾ ਜਾ ਰਿਹਾ ਸੀਗਾ ਔਰ ਗੱਡੀਆਂ ਇੱਕਦਮ ਹਾਦਸਾਗ੍ਰਸਤ ਹੋ ਜਾਂਦੀਆਂ ਨੇ ਬ੍ਰੇਕ ਲੱਗਣ ਦੇ ਕਰਕੇ, ਕਿਉਂਕਿ ਖੱਡਾ ਆ ਗਿਆ ਤਾਂ ਬ੍ਰੇਕ ਲਗਾਉਣ ਦੇ ਨਾਲ ਇੱਕ ਤੋਂ ਇੱਕ ਬਾਅਦ ਜਿਹੜੀ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾ ਗਈਆਂ ਤੇ ਨੁਕਸਾਨ ਹੋਇਆ। ਰਮਦਾਸ ਤੋਂ ਵਿਸ਼ਾਲ ਸ਼ਰਮਾ ਰਿਪੋਰਟ, dainiksavera ਟੀਵੀ।